ਨਿਊਯਾਰਕ ਦੇ ਰਿਚਮੰਡ ਹਿੱਲ ਇਲਾਕੇ ਵਿੱਚ ਵਸਦੇ ਵੱਡੇ punjabi ਭਾਈਚਾਰੇ ਦੇ ਲਈ ਹੁਣ ਇੱਕ ਵੱਡੀ ਖੁਸ਼ਖਬਰੀ ਹੈ। ਨਿਊਯਾਰਕ ਦੇ ਰਿਚਮੰਡ ਹਿੱਲ ਇਲਾਕੇ, ਜਿੱਥੇ ਵੱਡੀ ਗਿਣਤੀ ਦੇ ਵਿੱਚ punjabi ਭਾਈਚਾਰਾ ਰਹਿੰਦਾ ਹੈ, ਹੁਣ ਇੱਕ ਨਵਾਂ ਤੇ ਵੱਡਾ ਗਰੋਸਰੀ ਸਟੋਰ ਬਾਦਸ਼ਾਹ ਫਾਰਮ ਮਾਰਕੀਟ ਖੁੱਲ ਰਿਹਾ ਹੈ। ਇਸ ਦੀ ਗ੍ਰੈਂਡ ਓਪਨਿੰਗ 12 ਫਰਵਰੀ ਵੀਰਵਾਰ ਸਵੇਰੇ 11 ਵਜੇ 109 ਸਟਰੀਟ ਅਤੇ 101 ਐਵਨਿਊ ਤੇ ਹੋਵੇਗੀ। ਖਾਸ ਗੱਲ ਇਹ ਹੈ ਕਿ ਇੱਥੇ 30 ਤੋਂ ਵੱਧ ਗੱਡੀਆਂ ਦੀ ਪਾਰਕਿੰਗ ਅਤੇ ਵੱਖ-ਵੱਖ ਦੇਸ਼ਾਂ ਦੀ ਗਰੋਸਰੀ ਉਪਲਬਧ ਹੋਵੇਗੀ। ਗ੍ਰੈਂਡ ਓਪਨਿੰਗ ਤੋਂ 1 ਮਾਰਚ ਤੱਕ ਖਾਸ ਸੇਲ ਵੀ ਲਾਗੂ ਰਹੇਗੀ। ਇਸ ਗੱਲ ਦੇ ਵਿੱਚ ਸੱਚਾਈ ਹੈ ਕਿ ਭਾਰਤੀ ਭਾਈਚਾਰਾ ਜਿੱਥੇ ਵੀ ਦੁਨੀਆ ਵਿੱਚ ਗਿਆ, ਉੱਥੇ ਹੀ ਆਪਣਾ ਸੱਭਿਆਚਾਰ, ਆਪਣਾ ਵਿਰਸਾ ਅਤੇ ਆਪਣੇ ਖਾਣਿਆਂ ਨੂੰ ਨਾਲ-ਨਾਲ ਲੈ ਕੇ ਗਿਆ ਹੈ। ਇਸ ਲਈ ਹੁਣ ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਰਹਿੰਦੇ ਹੋਣ, ਉੱਥੇ ਹੀ ਉਹ ਆਪਣੇ ਮਨਪਸੰਦ ਖਾਣਿਆਂ ਨੂੰ ਲੋਚਦੇ ਨੇ। ਇਸ ਲਈ ਇਸ ਖੁਆਇਸ਼ ਨੂੰ ਪੂਰਾ ਕਰਦੇ ਹੋਏ ਵੱਖ-ਵੱਖ ਵੱਡੇ ਗਰੋਸਰੀ ਸਟੋਰ ਹੋਂਦ ਵਿੱਚ ਆਏ, ਜਿਸ ਕਰਕੇ ਭਾਰਤੀ ਅਤੇ ਸਾਊਥ ਏਸ਼ੀਅਨ ਲੋਕਾਂ ਨੂੰ ਆਪਣਾ ਮਨਪਸੰਦ ਸਵਾਦ ਖਾਣਿਆਂ ਦੇ ਵਿੱਚ ਮਿਲਣ ਲੱਗਿਆ। ਰਿਚਮੰਡ ਹਿਲ ਨਿਊਯਾਰਕ ਇੱਕ ਅਜਿਹਾ ਇਲਾਕਾ ਹੈ ਜਿਸ ਵਿੱਚ ਵੱਡੀ ਗਿਣਤੀ ਵਿੱਚ punjabi ਭਾਈਚਾਰਾ ਰਹਿੰਦਾ ਹੈ। ਇਸ ਲਈ ਸਮੇਂ-ਸਮੇਂ ਤੇ ਇੱਥੇ ਕਈ ਗਰੋਸਰੀ ਸਟੋਰ ਖੁੱਲੇ, ਪਰ ਲੋਕਾਂ ਨੂੰ ਵੱਡੀ ਮੁਸ਼ਕਲ ਪਾਰਕਿੰਗ ਦੀ ਆਉਂਦੀ ਸੀ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਹੁਣ ਇਸ ਇਲਾਕੇ ਵਿੱਚ ਇੱਕ ਵੱਡਾ ਗਰੋਸਰੀ ਸਟੋਰ ਬਾਦਸ਼ਾਹ ਫਾਰਮਰ ਮਾਰਕੀਟ ਖੁੱਲ ਰਿਹਾ ਹੈ, ਜਿਸ ਦੀ ਗ੍ਰੈਂਡ ਓਪਨਿੰਗ 12 ਫਰਵਰੀ ਦਿਨ ਵੀਰਵਾਰ ਨੂੰ ਸਵੇਰੇ 11 ਵਜੇ ਹੋਵੇਗੀ। ਇਹ ਸਟੋਰ 109 ਸਟਰੀਟ ਅਤੇ 101 ਅਵੈਨਿਊ ਤੇ ਸਥਿਤ ਹੈ। ਜ਼ਿਕਰਯੋਗ ਹੈ ਕਿ ਇਸ ਜਗ੍ਹਾ ਤੇ ਪਹਿਲਾਂ ਇੱਕ ਬਹੁਤ ਵੱਡੀ ਫਾਰਮੇਸੀ ਸੀ, ਜਿਸ ਦੀ ਜਗ੍ਹਾ ਤੇ ਹੁਣ ਇਹ ਗਰੋਸਰੀ ਸਟੋਰ ਖੁੱਲ ਰਿਹਾ ਹੈ। ਇਸ ਫਾਰਮਰ ਮਾਰਕੀਟ ਦੀ ਵਿਸ਼ੇਸ਼ਤਾ ਇਹ ਹੋਵੇਗੀ ਕਿ ਇੱਥੇ ਤਕਰੀਬਨ 30 ਤੋਂ ਵੱਧ ਗੱਡੀਆਂ ਦੀ ਪਾਰਕਿੰਗ ਹੋਵੇਗੀ, ਜਿਸ ਦਾ ਲਾਭ ਹਰ ਕਿਸੇ ਨੂੰ ਹੋਵੇਗਾ, ਕਿਉਂਕਿ ਹਰ ਕੋਈ ਚਾਹੁੰਦਾ ਸੀ ਕਿ ਜਦੋਂ ਗਰੋਸਰੀ ਕਰਦਾ ਹੈ ਤਾਂ ਉਸ ਤੋਂ ਬਾਅਦ ਉਸ ਦੀ ਗੱਡੀ ਨੇੜੇ ਲੱਗੀ ਹੋਵੇ।
ਬਾਦਸ਼ਾਹ ਫਾਰਮਰ ਮਾਰਕੀਟ ਦੇ ਪਹਿਲਾਂ ਵੀ ਕਈ ਸਟੋਰ ਹੋਰ ਇਲਾਕਿਆਂ ਦੇ ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣੇ ਹੋਏ ਨੇ ਤੇ ਉਮੀਦ ਹੈ ਕਿ ਹੁਣ ਰਿਚਮੰਡ ਹਿੱਲ ਇਲਾਕੇ ਵਿੱਚ ਵੀ ਲੋਕਾਂ ਨੂੰ ਇਸ ਸਟੋਰ ਦਾ ਬਹੁਤ ਲਾਭ ਹੋਵੇਗਾ, ਕਿਉਂਕਿ ਇਸ ਸਟੋਰ ਵਿੱਚ ਭਾਰਤੀ, ਪਾਕਿਸਤਾਨੀ, ਬੰਗਲਾਦੇਸ਼ੀ, ਵੈਸਟ ਇੰਡੀਅਨ ਅਤੇ ਗਾਇਨੀਜ਼ ਗਰੋਸਰੀ ਉਪਲਬਧ ਹੋਵੇਗੀ। ਸਟੋਰ ਦੇ ਪ੍ਰਬੰਧਕਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਗ੍ਰੈਂਡ ਓਪਨਿੰਗ ਵਾਲੇ ਦਿਨ ਤੋਂ ਲੈ ਕੇ ਤਕਰੀਬਨ 1 ਮਾਰਚ ਤੱਕ ਖਾਸ ਸੇਲ ਵੀ ਲਗਾਈ ਜਾ ਰਹੀ ਹੈ, ਜਿਸ ਵਿੱਚ ਰੇਟਾਂ ਦੇ ਵਿੱਚ ਭਾਰੀ ਕਮੀ ਹੋਵੇਗੀ। 12 ਫਰਵਰੀ ਵਾਲੇ ਦਿਨ ਪੰਜਾਬੀ ਭਾਈਚਾਰੇ ਦੀਆਂ ਉੱਘੀਆਂ ਸ਼ਖਸੀਅਤਾਂ ਦੇ ਨਾਲ-ਨਾਲ ਕਈ ਅਮਰੀਕਨ ਲੀਡਰ ਵੀ ਇਸ ਮੌਕੇ ਤੇ ਪਹੁੰਚਣਗੇ। ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਇਸ ਇਲਾਕੇ ਦੇ ਲੋਕਾਂ ਦੀ ਮੰਗ ਦੇ ਅਨੁਸਾਰ ਇਸ ਸਟੋਰ ਵੱਲੋਂ ਵਧੀਆ ਤੇ ਵਾਜਬ ਰੇਟਾਂ ਤੇ ਗਰੋਸਰੀ ਉਪਲਬਧ ਹੋਵੇਗੀ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv।